ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਆਲੂ ਕਚਾਲੂ, ਚਾਟ ਆਲੂ। ਤੁਹਾਡਾ ਜਦੋਂ ਵੀ ਕੁਝ ਖੱਟਾ ਜਾਂ ਤਿੱਖਾ ਖਾਣ ਨੂੰ ਜੀ ਕਰੇ ਤੇ ਬਣਾਓ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ ਹੈ। ਆਲੂ ਕਚਾਲੂ, ਆਲੂ ਦੀ ਚਾਟ ਬਣਾਉਣ ਵਾਸਤੇ ਅਸੀਂ ਲਿਆਏ ਆਲੂ, ਟਮਾਟਰ, ਨਿੰਬੂ। ਨਿੰਬੂ ਹੋਏ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਇਮਲੀ ਵੀ ਪਾ ਸਕਦੇ ਹੋ। ਅਤੇ ਇੱਕ ਲਿਆ ਜੀ ਪਿਆਜ਼, ਇੱਕ ਕੌਲੀ ਅਸੀਂ ਬਣਾਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਲਿਆਏ ਕੱਟ, ਛੋਟੇ ਛੋਟੇ ਪੀਸ ਕਰ ਲਏ ਨੇ। ਆਲੂ, ਪਿਆਜ਼ ਅਤੇ ਟਮਾਟਰ ਅਤੇ ਛੋਟਾ ਜਿਹਾ ਪੀਸ ਲਿਆਏ ਅਸੀਂ ਨਿੰਬੂ ਦਾ, ਅੱਧੇ ਤੋਂ ਵੀ ਘੱਟ। ਇਹ ਹੈ ਸਾਡੇ ਕੋਲ ਮਸਾਲੇ। ਲਓ ਜੀ, ਇਹ ਸਾਡੇ ਕੋਲ ਮਟੀਰੀਅਲ ਕੱਟਿਆ ਹੋਇਆ ਜਿਹੜਾ ਆਲੂ, ਪਿਆਜ਼ ਅਤੇ ਟਮਾਟਰ ਅਤੇ ਨਿੰਬੂ। ਚਮਚੇ ਦੇ ਨਾਲ ਅਸੀਂ ਇਹਨਾਂ ਨੂੰ ਲਾਗੇ ਲਾਗੇ ਕਰ ਦਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ। ਹੁਣ ਅਸੀਂ ਲਿਆ ਜੀ ਗਰਮ ਮਸਾਲਾ। ਹੁਣ ਅਸੀਂ ਪਾਵਾਂਗੇ ਲਾਲ ਮਿਰਚ ਸਵਾਦ ਅਨੁਸਾਰ। ਮੈਂ ਥੋੜ੍ਹਾ ਤਿੱਖਾ ਖਾਂਦੀ ਤਾਂ ਥੋੜ੍ਹਾ ਵੱਧ ਲਈ ਹੈ। ਹੁਣ ਲਿਆ ਜੀ ਅਸੀਂ ਚਾਟ ਮਸਾਲਾ। ਫਿਰ ਅਸੀਂ ਨਿਚੋੜਾਂਗੇ ਨਿੰਬੂ। ਰਸ ਕੱਢ ਲਾਂਗੇ। ਹੁਣ ਅਸੀਂ ਕਰਾਂਗੇ ਚਮਚ ਨਾਲ ਇਹਨੂੰ ਮਿਕਸ। ਲਓ ਜੀ, ਸਾਡੇ ਬਣ ਗਏ ਨੇ ਆਲੂ ਕਚਾਲੂ। ਤੁਸੀਂ ਵੀ ਇਸ ਤਰੀਕੇ ਨਾਲ ਬਣਾਓ ਚਟਪਟੇ ਜਿਹੇ ਆਲੂ ਕਚਾਲੂ ਅਤੇ ਖਾਓ। ਤੁਹਾਨੂੰ ਸਾਡੇ ਆਲੂ ਕਚਾਲੂ ਕਿਹੋ ਜਿਹੇ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਸਾਡੀ ਵੀਡੀਓ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।